ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹੱਲਾ ਪੰਜਵਾਂ। ਮਹਾ ਤਪਤ ਤੇ ਭਈ ਸਾਂਤ, ਪਰਸਤ ਪਾਪ ਨਾਠੇ। ਅੰਧ ਕੂਪ ਮੈਂ ਗਲਤ ਥੇ, ਕਾਢੇ ਦੇ ਹਾਥੇ। ਮਹਾ ਤਪਤ ਤੇ ਭਈ ਸਾਂਤ, ਪਰਸਤ ਪਾਪ ਨਾਠੇ। ਅੰਧ ਕੂਪ ਮੈਂ ਗਲਤ ਥੇ, ਕਾਢੇ ਦੇ ਹਾਥੇ। ਹੋਏ ਹਮਾਰੇ ਸਾਜਨਾ, ਹਮ ਉਨਕੀ ਰੇਨ। ਜਿਨ ਭੇਟਤ ਹੋਵਤ ਸੁਖੀ, ਜੀ ਦਾਨ ਦੇਨ। ਰਹਾਉ। ਪਰਾ ਪੂਰਬਲਾ ਲਿਖਿਆ, ਮਿਲਿਆ ਅਬ ਆਏ। ਬਸਤ ਸੰਗ ਹਰ ਸਾਧ ਕੈ, ਪੂਰਨ ਆਸਾਏ। ਭੈ ਬਿਨਸੇ ਤੈ ਲੋਕ ਕੇ, ਪਾਏ ਸੁਖ ਥਾਨ। ਦਇਆ ਕਰੀ ਸਮਰੱਥ ਗੁਰ, ਬਸਿਆ ਮਨ ਨਾਮ। ਨਾਨਕ ਕੀ ਤੂੰ ਟੇਕ ਪ੍ਰਭ, ਤੇਰਾ ਆਧਾਰ। ਕਰਨ ਕਾਰਨ ਸਮਰੱਥ ਪ੍ਰਭ, ਹਰ ਅਗਮ ਅਪਾਰ। ਨਾਨਕ ਕੀ ਤੂੰ ਟੇਕ ਪ੍ਰਭ, ਤੇਰਾ ਆਧਾਰ। ਕਰਨ ਕਾਰਨ ਸਮਰੱਥ ਪ੍ਰਭ, ਹਰ ਅਗਮ ਅਪਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਲਾਵਲ ਮਹੱਲਾ ਪੰਜਵਾਂ। ਹੇ ਭਾਈ, ਉਹ ਸੰਤ ਜਨਾਂ ਦੇ ਪੈਰ ਪਸਰਿਆਂ ਸਾਰੇ ਪਾਪ ਨਾਸ਼ ਹੋ ਜਾਂਦੇ ਹਨ। ਮਨ ਵਿੱਚ ਵਿਕਾਰਾਂ ਦੀ ਭਾਰੀ ਤਪਸ਼ ਤੋਂ ਸ਼ਾਂਤੀ ਬਣ ਜਾਂਦੀ ਹੈ। ਜਿਹੜੇ ਮਨੁੱਖ ਵਿਕਾਰਾਂ ਪਾਪਾਂ ਦੇ ਘੁੱਪ ਹਨੇਰੇ ਖੂਹ ਵਿੱਚ ਗਲ ਸੜ ਰਹੇ ਹਨ, ਉਹਨਾਂ ਨੂੰ ਉਹ ਸੰਤ ਜਨ ਆਪਣਾ ਹੱਥ ਦੇ ਕੇ ਉਸ ਖੂਹ ਵਿੱਚੋਂ ਕੱਢ ਲੈਂਦੇ ਹਨ। ਹੇ ਭਾਈ, ਜਿਨ੍ਹਾਂ ਨੂੰ ਮਿਲਿਆਂ ਮੇਰਾ ਮਨ ਆਨੰਦ ਨਾਲ ਭਰਪੂਰ ਹੋ ਜਾਂਦਾ ਹੈ, ਜਿਹੜੇ ਮੈਨੂੰ ਆਤਮਿਕ ਜੀਵਨ ਦੀ ਦਾਤ ਦਿੰਦੇ ਹਨ, ਉਹ ਸੰਤ ਜਨ ਹੀ ਮੇਰੇ ਅਸਲ ਮਿੱਤਰ ਹਨ। ਮੈਂ ਉਹਨਾਂ ਦੇ ਚਰਨਾਂ ਦੀ ਧੂੜ ਲੋਚਦਾ ਹਾਂ। ਰਹਾਉ। ਇਸ ਮਨੁੱਖਾ ਜਨਮ ਵਿੱਚ ਜਦੋਂ ਕਿਸੇ ਮਨੁੱਖ ਨੂੰ ਕੋਈ ਸੰਤ ਜਨ ਮਿਲ ਪੈਂਦਾ ਹੈ, ਤਾਂ ਬੜੇ ਪੂਰਬਲੇ ਜਨਮ ਤੋਂ ਉਸ ਦੇ ਮੱਥੇ ਉੱਤੇ ਲਿਖਿਆ ਲੇਖ ਉੱਘੜ ਪੈਂਦਾ ਹੈ।
ਪ੍ਰਭੂ ਦੇ ਸੇਵਕ ਜਨ ਦੀ ਸੰਗਤ ਵਿੱਚ ਵਸਦਿਆਂ ਉਸ ਮਨੁੱਖ ਦੀਆਂ ਸਾਰੀਆਂ ਆਸਾਂ ਪੂਰੀਆਂ ਹੋ ਜਾਂਦੀਆਂ ਹਨ। ਹੇ ਭਾਈ, ਸਭ ਕੁਝ ਕਰ ਸਕਣ ਵਾਲੇ ਗੁਰੂ ਨੇ ਜਿਸ ਮਨੁੱਖ ਉੱਤੇ ਦਇਆ ਕੀਤੀ, ਉਸ ਦੇ ਮਨ ਵਿੱਚ ਪ੍ਰਭੂ ਦਾ ਨਾਮ ਵਸ ਪੈਂਦਾ ਹੈ। ਸਾਰੇ ਜਗਤ ਨੂੰ ਡਰਾਉਣ ਵਾਲੇ ਉਸ ਦੇ ਸਾਰੇ ਡਰ ਨਾਸ਼ ਹੋ ਜਾਂਦੇ ਹਨ, ਕਿਉਂਕਿ ਗੁਰੂ ਦੀ ਕਿਰਪਾ ਨਾਲ ਉਸ ਨੂੰ ਸੁੱਖਾਂ ਦਾ ਟਿਕਾਣਾ ਸਾਧ ਸੰਗ ਮਿਲ ਜਾਂਦਾ ਹੈ। ਹੇ ਜਗਤ ਦੇ ਮੂਲ ਪ੍ਰਭੂ, ਹੇ ਸਾਰੀਆਂ ਤਾਕਤਾਂ ਦੇ ਮਾਲਕ ਪ੍ਰਭੂ, ਹੇ ਅਪਹੁੰਚ ਹਰੀ, ਹੇ ਬੇਅੰਤ ਹਰੀ, ਨਾਨਕ ਦੀ ਤੂੰ ਹੀ ਓਟ ਹੈ, ਨਾਨਕ ਦਾ ਤੂੰ ਹੀ ਆਸਰਾ ਹੈ। ਮੈਨੂੰ ਨਾਨਕ ਨੂੰ ਵੀ ਗੁਰੂ ਮਿਲਾ, ਸੰਤ ਜਨ ਮਿਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।